Welcome to my vlog, ਤੁਹਾਡਾ ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਦੋ ਸੌ ਚੁਤਾਲੀਵਾਂ ਦਿਨ। ਮਿੱਤਰੋ, ਪਤਾ ਹੀ ਨਹੀਂ ਲੱਗਿਆ ਵੀ ਕਦੋਂ ਹਨਾ, ਇੱਕ ਇੱਕ ਦਿਨ ਕਰਕੇ ਅੱਜ ਦੋ ਸੌ ਚੁਤਾਲੀ ਦਿਨ ਹੋ ਗਏ। ਹਾਂ ਆ ਵੀ ਯਾਰ, ਆਇਆ ਕਰੋ ਮਿੱਤਰੋ, ਜਿਵੇਂ ਮੈਂ ਕਹਿਣਾ ਹੁੰਦਾ ਸਾਡਾ ਕਹਿਣ ਹੀ ਆ ਨਾ, ਐਕਸਰਸਾਈਜ਼ਾਂ ਕਰਕੇ ਨਜ਼ਾਰਾ ਆ ਜਾਂਦਾ ਯਾਰ। ਠੀਕ ਆ, ਜੇ ਸਰੀਰ ਯਾਰ ਫਿੱਟ ਆ, ਬੰਦਾ ਆਟੋਮੈਟਿਕ ਹੀ ਫਿੱਟ ਆ ਬਾਈ। ਮਤਲਬ ਕਿ ਅਸੀਂ ਆਨਲਾਈਨ ਦੀ ਕਲਾਸ ਲਾਉਂਦੇ ਹੁੰਦੇ ਆ, ਉਹ ਹੁੰਦੀ ਆ ਪੰਤਾਲੀ ਮਿੰਟਾਂ ਦੀ, ਫਿਰ ਉਹ ਤੋਂ ਬਾਅਦ ਐਕਸਰਸਾਈਜ਼ਾਂ ਜਿਹੀਆਂ ਕਰਕੇ ਪੂਰਾ ਨਜ਼ਾਰਾ ਯਾਰ ਬਾਈ। ਨਾਲੇ ਸੁਣਦੇ ਆ ਬਾਣੀ ਬਾਈ ਸਵੇਰੇ ਸਵੇਰੇ।
ਆਇਆ ਕਰੋ ਮਿੱਤਰੋ। ਵਾਏ ਵਾਏ ਵਾਏ।
ਚੰਗਾ ਵੇ, ਓਕੇ।
ਓਕੇ ਓਕੇ। ਚਲੋ ਵੀ ਮਿੱਤਰੋ, ਹੁਣ ਵੱਢਦੇ ਆ ਕੱਖ ਕੰਡਾ, ਕਰਦੇ ਆ ਨਿੱਕੇ ਮੋਟੇ ਕੰਮ ਆਪਦੇ। ਆਏ ਆ ਕੰਮ, JattLife busy life. Motor ਚੱਲ ਰਹੀ ਹੈ ਮਿੱਤਰੋ ਜਿਹੜੀ, ਹਵਾ ਬਹੁਤ ਸੋਹਣੀ ਚੱਲਦੀ ਹੈ ਜਿਹੜੀ ਗੱਲ। ਕਿਆ ਬਾਤ ਆ, ਦੇਖੋ ਜੰਨਤ ਹੀ ਹੈ ਬਈ ਖੇਤਾਂ 'ਚ, ਸਵਰਗ ਜੇ ਕਿਤੇ ਧਰਤੀ ਤੇ ਹੈਗਾ ਕਹਿੰਦਾ ਖੇਤਾਂ 'ਚ ਆ ਉਹ। ਇੱਕ ਅਮਰੂਦ ਆ ਬਾਈ ਕਾਲਾ ਜੋ ਯਾਰ, ਇਹ ਵੀ ਤੋੜ ਲਈਏ, ਦਿਖਾਈਏ ਤੁਹਾਨੂੰ। ਪੱਕੇ ਹੀ ਪਿਆ। ਤੋੜ ਲਿਆ ਉਹ ਆ। ਕੈਸਾ ਹੈ? ਵਿੱਚੋਂ ਦੇਖੋ ਮਿੱਤਰੋ ਕੈਸਾ ਹੈ। ਜਾਮਣੀ ਜਾਮਣੀ ਆ, ਸਵਾਦ ਵੀ ਬਹੁਤ ਆ ਬਈ। ਓਕੇ ਰਿਪੋਰਟ ਆ ਪੂਰੇ। ਇਹ ਬੂਟਾ ਬੰਗਾਲ ਤੋਂ ਮੰਗਾਇਆ ਸੀ ਆਪਾਂ ਆਨਲਾਈਨ ਪਿਛਲੇ ਸਾਲ। ਕਲਰ ਦੇਖੋ, ਕਿਆ ਬਾਤ ਹੈ ਯਾਰ। ਕੱਲਾ ਇਹੀ ਚੱਲਿਆ, ਚਾਰ ਪੰਜ ਬੂਟੇ ਮੰਗਾਏ ਸੀ। ਅਮਰੂਦ ਵੀ ਆਏ ਆ ਮਿੱਤਰੋ ਵਿੱਚ ਆ, ਬੀਜ ਵੀ ਥੋੜੇ ਜਿਹੇ ਨੇ। ਕੱਲ ਤਾਂ ਐ ਵੀ ਟੇਸਟ ਹੋ ਰਹੀ ਹੈ ਯਾਰ, ਮੈਂ ਬਿਆਨ ਹੀ ਨਹੀਂ ਕਰ ਸਕਦਾ ਵੀ ਕਿਵੇਂ ਜਿਹਾ, ਵੀ ਤੁਹਾਨੂੰ ਦੱਸ ਨਹੀਂ ਸਕਦਾ, ਵੀ ਖਾਦੇ ਤੋਂ ਹੀ ਪਤਾ ਲੱਗਦਾ। ਐਤਕੀ ਤਾਂ ਇੱਕ ਹੀ ਲੱਗਿਆ ਸੀ, ਗਾਂ ਨੂੰ ਖਵਾਇਆ ਕਰਾਂਗੇ। ਸੋਹਣਾ ਸੀ।
ਫਿਰ ਗਏ ਸੀ ਮਿੱਤਰੋ ਆਪਾਂ ਧਨੌਲੇ ਆਪਣਾ ਵੇਟ ਜਾ ਕਰਨ, ਵਜਨ ਵਜਨ ਰਹਿ ਗਿਆ ਆਪਣੇ ਚ ਸਤਾਹਠ ਕਿਲੋ ਚਾਰ ਸੌ ਸੱਠ।
ਇਹ ਕਿਹੜੀ ਖੇਡ ਆ ਵੀਰੇ? ਕਿਹੜੀ ਖੇਡ ਹੈ?
ਕੱਤੇ ਤਾਂ ਧਕਾਈ ਜਾਂਦਾ, ਮੈਨੂੰ ਪਤਾ ਲੱਗ ਗਿਆ। ਆਦ ਮੈਂ ਆਦ ਮੈਂ ਇੱਟਾਂ ਹੈ ਵਿੱਚ ਪਾਉਣਾ।
ਅਭੀ ਵੀ ਖੇਡੂਗਾ? ਤੂੰ ਖੇਡੇਗਾ?
ਚੀਟਿੰਗ ਕਰਦਾ ਉਹ, ਚੀਟਿੰਗ ਨਹੀਂ ਦਿੱਤੀ।
ਉਹ ਕਰਤੀ ਚੀਟਿੰਗ।
ਭੋਲੂ ਭੋਲੂ ਭੋਲੂ।
ਭਾਬੀ ਦੇ ਹੋਰ ਭਾਬੀ ਦੇ ਹੋਰ ਕਿ ਖਰਾਬ ਨੂੰ ਖੇਡਦੇ ਨੇ।
ਕਿਹੜੀ ਹੈ ਇਹ ਸੱਜੂ?
ਕੁਛ ਮਰਜ਼ੀ ਖੇਡੀ ਜਾਂਦੇ।
ਰੰਗ ਰੰਗ ਭਾਲਨੇ ਆ ਇਹਦੇ ਵਿੱਚੋਂ, ਜੇ ਦੋਨੋਂ ਇੱਟਾਂ ਦੇ ਪ- ਜਿਹੜੇ ਸੇਮ ਸੇਮ ਪੱਤੇ ਭਾਲਨੇ ਆ, ਉਹਦੇ ਸਰ ਬੰਦ।
ਇਹ ਇਹ ਨਵੀਂ ਬਣਾਈ ਹੈ? ਨਵੀਂ ਟਾਈਮ ਬਣਾਈ ਹੈ?
ਹਾਂ। ਹਾਂ।
ਬੜਾ ਯਾਰ ਤੁਸੀਂ ਤਾਂ ਖਤਰਨਾਕ ਆ।
ਇਹ ਸਮਝ ਨਹੀਂ ਆਉਂਦੀ ਕਿਹੜੀ ਕੀ।
ਇਹ ਕਿਹੜੀ ਖੇਡ ਆ? ਬੱਸ ਕਰ ਯਾਰ, ਸਾਰਾ ਤਖਤ ਪੂਸ ਹੀ ਭਰ ਦੇਗਾ ਤੂੰ ਤਾਂ। ਇਹਦਾ ਫਰਸ਼ ਤੇ ਖੇਡਣ ਵਾਲੀ ਹੈ।
ਚੱਕ।
ਹੁਣ ਹੁਣ ਕਿਵੇਂ ਖੇਡੇਗਾ ਦੱਸ?
ਪੱਤਾ ਕੱਢ ਚੱਲ ਤੂੰ ਕੱਢ
ਪੱਤੇ ਕੱਢ ਕਿਹੜਾ?
ਉਹ ਕੱਢਤਾ।
ਪਹਿਲਾਂ, ਮੇਰੀ ਵਾਰੀ ਆ।
ਪੱਤੇ ਕੱਢ।
ਇਹ ਲੈ,
ਇਹ ਨੌਵੀਂ ਉੱਥੇ ਫੇਰ ਵੀਡੀਓ।
ਮੇਰੇ ਸਰ ਬਣ ਜੇ ਮੈਂ ਕੱਟਾ ਅਗਲੇ ਨਹੀਂ ਕੱਢਣਾ।
ਜੇ ਲੈ ਬਸ, ਉਹ ਚੱਕ, ਉਹ ਦੂਜਾ ਹੋਰ ਕੱਢ ਦੇ,
ਚੱਲ ਹੁਣ ਤੂੰ ਕੱਢ ਲੈ।
ਕੱਢ ਦੇ, ਕੱਢ ਦੇ।
ਪੱਤੇ ਕੱਢ,
ਇੱਥੇ ਇੱਕ ਥਾਂ ਤੇ ਰੱਖ ਲੈ, ਇੱਕ ਥਾਂ ਤੇ ਰੱਖ ਸੇਮ ਸੇਮ।
ਪੱਤੇ ਕੱਢ,
ਚੱਲ ਟਿੱਕੀ ਪਾ ਲੈ ਇਹਦੀ ਕਾਲ ਇਹਦੇ ਨਾਲ ਦੀ ਟਿੱਕੀ ਪਾ ਲੈ।
ਪੱਤੇ ਲੱਭ, ਪੱਤੇ ਲੱਭ ਕਿਹੜਾ?
ਆ ਜੀ ਟਿੱਕੀ
ਕਿਹੜੀ ਟਿੱਕੀ ਹੈ ਪਤਾ ਤੈਨੂੰ ਟਿੱਕੀ ਦਾ?
ਆ ਜੀ ਓਏ।
ਉਹ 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 ਤੀ ਉਹ ਉਹ ਭਾਲਤੀ। ਓਹੋ, ਉਹ ਲੁੱਟ ਲੈ, ਲੁੱਟ ਲੈ, ਉਹ ਲੁੱਟ ਲੈ ਜਿਹਨੇ ਲੁੱਟ ਲੈ,
ਉਹ ਥੱਲੇ ਕੋ ਡਿੱਗੀ ਜਾਂਦੇ ਹੋ?
ਉਹ ਲੁੱਟ ਲੈ। ਉਹ ਜਿਹਦੇ ਕੋਲੇ ਵੱਧ ਨੇ ਉਹ ਜਿੱਤ ਗਿਆ, ਜਿਹਦੇ ਕੋਲੇ ਵੱਧ ਹੋਣਗੇ ਉਹ ਜਿੱਤ ਗਿਆ।
ਚਲੋ ਸਾਰੇ ਚੱਲੀਏ ਪੁੱਤ ਘਰੇ।
ਚੱਕ ਉਹ ਫਲ ਬਾਬਾ ਬਾਬਾ। ਚਲੋ ਚਲੋ ਬਸ ਹੁਣ ਤੁਹਾਡੀ ਤਾਂਸ ਬਹੁਤ ਹੋ ਗਈ। ਜੈਕੂ ਆਉਂਦਾ, ਜੈਕੂ ਨਹੀਂ ਨਵੀਂ ਖੇਡ ਚਲਾ ਦੀ। ਦੇਖੋ ਭਾਈ, ਇਹ ਤਾਂਸ ਹੈ ਕਿ ਕਬੱਡੀ ਹੈ ਇਹ? ਹੈ ਐਂ ਤਾਂ ਦੱਸੋ, ਹੈ
ਤਾਸ ਵਿੱਚ ਤਾਸ ਕਿਉਂ ਚੱਕੀ ਆ?
ਮੈਂ ਜਿੱਤ ਗਿਆ।
ਇਹ ਤਾਂਸ ਹੈ ਕਿ ਕਬੱਡੀ ਹੈ?
ਤਾਸ ਵੀ ਤਾਸ ਵੀ ਤਾਸ।
ਦੇਖੋ ਇਹ।
ਆਏ ਮੈਂ ਤੇਰੇ ਬੱਤੇ ਲੈ ਗਿਆ।
ਹਾਂ
ਉਹ ਵੀ ਤਾਸ ਖੇਡਦੇ ਨੇ।
ਮੈਂ ਜਿੱਤ ਗਿਆ, ਮੈਂ ਜਿੱਤ।
ਚੱਕ ਲੈ ਮਿੱਤਰੋ ਆਪਣੇ ਹਥਿਆਰ, ਦਾਤੀ ਕਹੀ ਪੱਟਾਂ ਜਿਹੀਆਂ ਦੇ ਖੱਬਲ ਜਿਹਾ ਸੀ, ਉਹ ਵੱਢਣ ਚੱਲਿਆ। ਕੌਲ ਹੋਈ ਪਈ ਸੀ ਉਹ ਵੀ, ਉਹ ਵੀ ਮੈਂ ਕਿਹਾ ਕਰਦੀ ਹੈ ਕਲੀਅਰ। ਬਾਕੀ ਰਾਂ ਜਿਹੜਾ ਜਿਹਾ ਦਿਨ ਰਹਿ ਗਿਆ ਹੁਣ ਤਾਂ ਬਸ ਉਹ ਖੱਬਲ ਜੇ ਰਹੇ ਰਹਿ ਗਏ ਜੀਰੀ 'ਚ ਵੀ। ਮਤਲਬ ਕਿ ਜਿਹੜੇ ਚੌਲ ਕੱਖ ਜੇ ਵਿੱਚ ਹੀ ਲੱਗੇ ਹੋਏ ਨੇ। ਆਹ ਦੇਖੋ ਮਿੱਤਰੋ, ਆਏ ਆ ਖੱਬਲ ਇਹ ਉਹ ਤੱਕ ਇਸ ਤੱਕ ਨਿਗਾਹ ਜਾਂਦੀ ਹੈ। ਇਹ ਐਂ ਬਣਾਉਣੀ ਆ, ਐਂ ਬਣਾ ਦਾਂਗੇ ਇਹਦੇ ਨਾਲ, ਦਾਤੀ ਨਾਲ। ਇਹ ਵੱਜਦਾ ਸਪਰੇਅ ਵੀ ਜਾਂਦੀ। ਹੁਣ ਇਹ ਵੱਡਾ ਹੋ ਗਿਆ ਯਾਰ, ਹੁਣ ਤਾਂ ਇੱਧਰਲੇ ਪਾਸੇ ਤਾਂ ਇਹਨਾਂ ਦਾ ਹੀ ਹੱਕ ਸੀ। ਚੱਲ ਮੈਂ ਕਿਹਾ ਕਰ ਦਿੰਦੇ ਆ। ਦੇਖੋ ਮਿੱਤਰੋ, ਉਹ ਤੱਕ ਤਾਂ ਕਰਤੀ, ਅੱਧੀ ਰਹਿ ਗਈ। ਅੱਧਾ ਘੰਟਾ ਲੱਗ ਗਿਆ ਫਿਰ ਮਾੜੇ ਮਾੜੇ ਨਾਲ। ਪੱਟ ਤਾਂ ਪਰ ਐਂ ਬਣਾਈ ਜਾਂਦੇ ਆ। ਸਪਰੇਅ ਵਾਲੇ ਲੇਟ ਕੰਮ ਕਰਦੀ ਆ, ਤਾਂ ਕੰਮ ਹੀ ਹੈ। ਸ਼ੱਕੋ ਮਿੱਤਰੋ, ਪੜਤੀ ਟਾਈਮ ਬਹੁਤ ਹੋ ਗਿਆ। ਟਾਈਮ ਵੀ ਚੱਕ ਕੇ ਕੱਲ ਨੂੰ ਛੱਡ ਦਿਆਂਗੇ ਟੋਕਰੇ ਨਾਲ। ਪੜਤੀ ਉਹ ਤੱਕ ਇੱਧਰ ਰਹਿ ਗਈ, ਹੁਣ ਇਹ ਵੀ ਕਰ ਦਈਏ।
ਛੱਕੋ ਵੀ ਮਿੱਤਰੋ, ਘੜਤਾ ਸਾਰਾ ਜਿਹੜਾ ਇੱਧਰ ਜੇ ਇਹਦੇ ਵੱਜ ਜੂਗੀ ਸਪਰੇਅ ਨਾਲੋਂ ਨਾਲੋਂ ਫੋਟੋ ਫੋਟੋ ਉਹ ਕਰਤਾ। ਹਜੇ ਤਾਂ ਹੈ ਹੀ ਨਹੀਂ, ਲੱਗ ਤਾਂ ਗਿਆ ਆਪਾਂ ਨੂੰ ਘੰਟੇ ਤੋਂ ਵੱਧ, ਡੇਢ ਘੰਟੇ ਵਾਂਗੂ। ਪਰ ਐਂ ਹੁਣ ਇੱਧਰ ਇੱਧਰ ਸਪਰੇਅ ਬਾਜੂ, ਇਹਨੂੰ ਚੱਕ ਕੇ ਇੱਧਰ ਹੀ ਛੱਡ ਦੇਂਗੇ। ਫਿਰ ਐਂ ਹੁੰਦਾ ਯਾਰ ਮਾਰ ਤਾਂ ਸਪਰੇਅ ਵੀ ਦਿੰਦੇ, ਐਂ ਹੁੰਦਾ ਵੀ ਜੀਰੀ ਜੂਰੀ ਤੇ ਵੱਜ ਜਾਂਦੀ ਹੈ, ਫਿਰ ਥੋੜਾ ਔਖਾ ਜਿਹਾ ਲੱਗਦਾ। ਇੱਥੋਂ ਨਹੀਂ ਪੈਂਦੀ ਸੀ ਖੱਡ ਹਨਾ, ਇਹ ਵੀ ਦੇਖ ਕੇ ਜਾਂਦੇ। ਚੱਕ ਚੂਹੇ ਨੇ ਕਿ ਡੱਡੂ ਨੇ। ਆਹ ਦੇਖੋ ਮਿੱਤਰੋ, ਬਣਾਤੀ ਨਾ ਜਮਾਂ ਇਹ ਖੱਬਲ। ਹਾਰ ਬਾਹਲਾ ਥੱਲੇ ਥੱਲੇ ਰਹਿ ਗਿਆ ਜਿਹੜਾ, ਉਹਨਾਂ ਦੀ ਜ਼ਿੰਮੇਵਾਰੀ ਆ ਆ ਵਾਹਣ ਵਾਲਿਆਂ ਦੀ। ਉੱਤੋਂ ਤੋਂ ਐਂ ਤਾਂ ਜਿੰਨਾ ਕੁ ਆਪਾਂ ਨੇ ਵਧੀਆ ਕਰੇ ਆਪਦੇ ਆਣੇ ਤਾਂ ਪੂਰੀ ਗੱਲ ਬਣਾਈਏ। ਆਹ ਖੱਬਲ ਚੱਕਦੇ ਆ ਕੱਲ੍ਹ ਨੂੰ, ਧੁੱਪ ਜੀ ਲੱਗ ਕੇ ਅੱਧਾ ਜਾ ਜੂ। ਠੀਕ ਹੈ ਨਾ? ਕੀ ਹੈ ਜਿਹੜਾ ਡੱਡੂ ਆ ਕਿ ਕੀ ਹੈ ਤੇ ਚੂਹੇ ਆ। ਸਾਲ ਤਾਂ ਡੱਡੂ ਵਾਲੀ ਲੱਗਦੀ ਹੈ। ਦੇਖ ਬਈ, ਆਏ ਆ, ਬਣ ਗਈ ਨਾ ਗੱਲ।
ਹੋਰ ਬਈ?
ਹੋਰ ਜੀ ਜਮਨ ਵਧੀਆ ਮਾਰਿਆ ਕਰ, ਤਾਈਓ ਕਹਿਣਾ ਮੈਂ ਉਹਨਾਂ ਨੂੰ ਵੀ ਕਿਹਾ ਸੀ ਲਲਸੂ ਉਹਨਾਂ ਨੂੰ ਵੀ ਆਇਆ ਕਰੋ।
ਵਧੀਆ ਜਮਾ ਯਾਰਾ। ਓਏ ਹੋਰ ਜੀ ਲੱਗ ਜਾਂਦਾ, ਘਰੇ ਸਾਰਾ ਦਿਨ ਪਏ ਰਹਿਣੇ ਆ ਯਾਰ।
ਮੈਂ ਕਿਹਾ ਤਖਤ ਬੋਲ ਤੇ ਕੋਈ ਨਾ, ਆਪਾਂ ਉੱਥੇ ਬਣਾਉਨੇ ਆ ਗਰਾਊਂਡ 'ਚ।
ਹੂੰ
ਹੋਰ ਜੀ ਪਾਪੜ ਜੀ, ਲੋਟ ਆ
ਚੱਕੀ ਚੱਲੋ ਕੰਮ।
ਪੂਰਾ ਚੱਲੀ ਜਾਂਦਾ ਆ ਪੂਰਾ ਐ ਬਈ, ਸਾਡੀ ਪੂਰੀ ਰੌਣਕ ਲੱਗਦੀ ਇੱਥੇ।
ਲਾਈਕ, ਸ਼ੇਅਰ, ਕਮੈਂਟ। ਹਾਂ, ਤੁਹਾਡੇ ਨਾਲ ਆ ਯਾਰ।
ਸਾਡੇ ਸੀਪੂ ਜੀ ਵੀ ਆਏ ਹੋਏ ਨੇ ਅੱਜ।
ਕਤਲ ਕਰ
ਹੋਰ ਜੀ ਸੀਪੂ ਜੀ?
ਠੀਕ ਆ ਜੀ, ਉੱਥੇ ਬਹੁਤ ਮਿਸ ਕਰਦੇ ਆਂ ਜੀ ਅਸੀਂ ਆ ਰੌਣਕ ਨੂੰ ਤੁਹਾਡੀ ਨੂੰ।
ਅਸੀਂ ਵੀ ਬਹੁਤ ਮਿਸ ਕਰਦੇ ਹਾਂ ਜਦੋਂ ਅਸੀਂ ਭੱਜਣ ਜਾਂਦੇ ਹਾਂ, ਸਾਨੂੰ ਐ ਹੁੰਦਾ ਵੀ ਜਦੋਂ ਸੀਪੂ ਸਾਡੇ ਨਾਲ ਹੁੰਦਾ।
ਅੱਛਾ ਜੀ, ਕੋਈ ਨਹੀਂ, ਤੜਕੇ ਚੱਲਾਂਗੇ ਜੀ ਫਿਰ।
ਹਾਂ, ਓ ਵੈਰੀ ਗੁੱਡ,
ਮੈਂ ਦੇਖਦਾ ਹੁਣ ਤੁਹਾਡੇ ਬਲੌਗ ਵੀ ਬੰਦੇ ਬੈਠੇ ਨੇ, ਕਿਹੜੇ ਕਿਹੜੇ ਬੈਠੇ ਨੇ।
ਬਸ ਠੀਕ ਆ।
ਮੈਨੂੰ ਲੱਗਦਾ ਮੈਨੂੰ ਗੱਗੂ ਤੋਂ ਕੈਮਰੇ ਦਾ ਉਹ ਲੈਣਾ ਪਊਗਾ ਵੀ ਮੈਂ ਦੇਖ ਲਿਆ ਕਰਾਂ ਯਾਰ ਆਪ ਹੀ ਵੀ ਕਿਹੜੇ ਕਿਹੜੇ ਬੈਠੇ ਨੇ, ਕਿਹੜੇ ਕਿਹੜੇ ਨਾ।
ਹਾਂ, ਵੀ ਕਿਹੜੇ ਨਹੀਂ ਇੱਥੇ ਪੂਰੀ ਰੌਣਕ ਆ, ਤਾਂ ਪਤਾ ਤਾਂ ਹੈਗੀ ਹੈ ਤੈਨੂੰ ਪੂਰੀ ਰੌਣਕ ਹੁੰਦੀ ਆ।
ਹਾਂ, ਚੱਲਾਂਗੇ ਬਾਈ ਤੜਕੇ ਯਾਰ।
ਚੱਲੇਗਾ ਫਿਰ ਸਵੇਰੇ? ਹਾਂ ਹਾਂ, ਵੈਰੀ ਗੁੱਡ ਆ।
ਪਾਪੜ ਵੀ ਜਾਊ ਸਵੇਰੇ ਤਾਂ।
ਪਾਪੜ ਉਹ ਦੇ ਦੀ ਥਾਪੀ ਪਾਪੜ ਨੂੰ।
ਕਾਪੀ ਦੇਤੀ। ਨਾ ਝੂਠ ਨਹੀਂ ਬੋਲਦਾ, ਜਾ ਨਹੀਂ ਜਾਣਾ।
ਬਸ
ਜਾ ਓਏ ਯਾਰ, ਬੰਦਿਆਂ ਦੀ ਭੈਣ ਉਹ ਲੋਹ ਕਰਦਾ ਤੂੰ ਤਾਂ ਯਾਰ, ਹਨਾ?
ਹੋਰ ਫਿਰ ਜਵੰਦੇ ਬਸ ਤੂੰ ਵੀ ਤਕੜਾ ਹੋ ਫਿਰ, ਤੂੰ ਵੀ ਆਇਆ ਕਰ ਗਰਾਊਂਡ ਚੰਗਾ ਹਾਲੇ ਹੋ ਜਾ ਕੋਈ ਨਾ।
ਵਧੀਆ ਯਾਰ ਬਾਈ, ਚੱਲਿਆ ਕਰਾਂਗੇ ਆਪਾਂ, ਕੋਈ ਨੀ। ਸੈੱਟ ਹੋ ਜੀਏ ਮਹੀਨਾ ਕੁ ਹੋਰ, ਖੁਰਾਕ ਖਰੂ ਖਾ ਲਈ ਹਲੇ।
ਹਾਂ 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 ਹਾਂ, ਖਰਾਕ ਖਰੂ ਖਾ, ਸਹੀ ਗੱਲ ਹਾਲੇ।
ਗਿਫਟ ਹੀ ਲਾਇਆ ਕਰੋ। ਗਿਫਟ ਹੀ ਕਹਿੰਦਾ, ਗਿਫਟ ਹੀ ਕਹਿੰਦਾ।
ਹਾਂ ਬਸ ਠੀਕ ਆ, ਆ ਜਾ ਕਰੇ, ਆ ਜਾ ਕਰੇ,
ਜਾਇਆ ਕਰੂ ਇਹ। ਹਾਂ, ਜਾਇਆ ਕਰੂੰ, ਜਾਇਆ। ਕੱਲ ਤੋਂ ਕਹਿੰਦਾ, ਕੱਲ ਕੱਲ ਤੋਂ ਨਹੀਂ, ਦਸ ਕੁ ਤੋਂ
ਆ ਜਾ ਕਰੋ, ਆ ਜਾ ਕਰੋ।
ਮੈਂ ਇਹਨੂੰ ਕਹਿਦਾ ਯਾਰ ਵੀ।
ਗਿਆ। ਪੱਖਾ ਬੰਦ ਕਰ।
ਚੰਗਾ ਵੀ ਫਿਰ ਜਵੰਦੇ, ਓਕੇ ਬਾਈ, ਓਕੇ।
ਚੰਗਾ ਯਾਰਾ, ਓਕੇ, ਮਿਲਦੇ ਆਂ ਤੜਕੇ, ਚੱਲਾਂਗੇ ਉੱਧਰ ਫਿਰ।
ਹਾਂ, ਉਹ ਵੀ ਬਸ ਚੱਲੇ ਬਾਈ ਆਪਣੀ ਟੀਮ ਕੱਲ ਨੂੰ।
ਬੰਦਿਆਂ ਨੂੰ ਆਪਾਂ ਦਵਾਈ ਦਵੂਈ ਵੀ ਲੈ ਕੇ ਆਉਣੀ ਆ ਆਪਦੀ।
ਹਾਂ, ਉਹਨਾਂ ਨੂੰ ਕੱਲ ਨੂੰ ਹੈਗੇ ਨੇ, ਕੱਲ ਨੂੰ ਪੰਜ ਛੇ ਜਾਣੇ ਨੇ ਦਵਾਈ ਵਾਲੇ,
ਹਾਂ, ਉਹਨਾਂ ਨੂੰ ਵੀ ਦਵਾ ਲਿਆਵਾਂਗੇ। ਬਾਅਦ ਚੱਲਾਂਗੇ ਆਪਾਂ, ਕੋਈ ਨੀ। ਤੜਕੇ ਕਹਿ ਦਸ, ਸਾਢੇ ਦਸ ਬਾਅਦ ਚੱਲਾਂਗੇ।
ਗਿਆਰਾਂ ਕੁ ਵਜੇ।
ਬਸ ਠੀਕ ਆ।
ਬਾਕੀ ਫੋਨ ਕਰੂੰ ਮੈਂ ਡਾਕਟਰ ਨੂੰ ਕਿਹੜਾ।